ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ, ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਮੁੰਡੇ ਖੱਟੀ ਮਿੱਠੀ ਚਟਣੀ ਬਣਾ ਰਹੇ ਆ ਪੁਦੀਨੇ ਵਾਲੀ, ਬਹੁਤ ਵਧੀਆ। ਤੇ ਇਹ ਬਾਈ ਹੁਣੀ ਸੇਵਾ ਕਰੀ ਜਾਂਦੇ ਉਦੋਂ ਦੀ ਸੁੱਖੀ ਹਰ ਕੇ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ ਤੇ ਜਿਹੜੇ ਵੀਰ ਮੇਰੇ ਆ ਰਹੇ ਆ, ਰਾਸ਼ਨ ਲੈ ਕੇ ਪਹੁੰਚੋ, ਸੇਵਾਦਾਰ ਸੇਵਾ ਕਰਦੇ ਆ, ਦਿਖਾਉਣੇ ਤੁਹਾਨੂੰ। ਅੱਡੋ ਅੱਡੀ ਚੱਲੀ ਜਾਂਦਾ ਪ੍ਰੋਗਰਾਮ। ਹਾਂ, ਬਾਈ ਹੁਣੀ ਸੇਵਾ ਕਰੀਏ ਬਰਤਨਾਂ ਦੀ, ਬਾਈ ਸ਼ਿੰਦਰ ਹੁਣੀ, ਬਾਈ ਕੈਲੂ ਸੇਵਾ ਕਰੀ ਜਾਂਦੇ। ਤੇ ਪਹੁੰਚੋ ਸੰਗਤ, ਸੇਵਾਦਾਰ ਪਿੰਡੋਂ ਵੱਧ ਤੋਂ ਵੱਧ ਸੰਗਤ ਅੱਜ ਬਹੁਤ ਜ਼ਿਆਦਾ ਆ ਜਾਣੀ ਆ। ਤੇ ਦਿਖਾਉਣਾ ਤੁਹਾਨੂੰ ਪ੍ਰਸ਼ਾਦੇ ਪ੍ਰਸ਼ੂਦੇ ਲਾਈ ਜਾਂਦੀਆਂ ਬੀਬੀਆਂ। ਸੰਜੇ ਬਾਈ ਲੱਗਿਆ ਵਾ ਮਹਾਰਾਜ ਜੀ ਨਾਲ ਸਰਪੰਚ ਸਾਹਿਬ। ਹਾਂਜੀ ਹਾਂਜੀ, ਜਲੇਬੀ ਕੱਢੋ ਜਲੇਬੀ, ਪਹੁੰਚੋ ਸੰਗਤ। ਹਾਂਜੀ ਹਾਂਜੀ, ਫਿੱਕੀ ਵੀ ਕੱਢਦੇ ਆ, ਠੀਕ ਆ ਠੀਕ ਆ। ਸੋ ਬਾਈ ਸੰਗਤ ਪਹੁੰਚੋ, ਸੇਵਾਦਾਰ ਸੇਵਾ ਦੇ ਲਈ। ਅੱਜ ਆਪਣੇ ਪਿੰਡੋਂ ਬੱਸਾਂ ਬੱਸਾਂ ਬਹੁਤ ਆਉਣੀਆਂ। ਤੇ ਹਾਂਜੀ, ਨਹੀਂ ਨਹੀਂ, ਮੰਮੀ ਵਾਸਤੇ ਨਹੀਂ, ਸਰਪੰਚ ਟਿਚਰਾ ਕਰਦਾ ਦੇਖ ਲਾ ਹੈ। ਤੇ ਆਹ ਬਾਈ ਹੁਣ ਵੀ ਸੇਵਾ ਕਰਦੇ ਆ ਪੱਕੀ ਹਰ ਸਾਲ ਇੱਥੇ ਲੰਗਰਾਂ ਤੇ, ਇਹਨਾਂ ਦਾ ਵੀ ਪੂਰਾ ਯੋਗਦਾਨ ਹੁੰਦਾ। ਸੀਰਾ ਜਿੰਦਰ ਬਾਈ ਸੀਕਰ, ਤੇ ਇੱਧਰ ਬਾਈ ਆਹ ਬਣਾਈ ਜਾਂਦੇ ਆ, ਇੱਧਰ ਆਪਣੀਆਂ ਭੈਣਾਂ ਲੰਗਰ ਪ੍ਰਸ਼ਾਦੇ ਬਣਾਈ ਜਾਂਦੀਆਂ ਨੇ ਤੇ ਸੇਵਾ ਚੱਲੀ ਜਾਂਦੀ ਹੈ। ਵੱਧ ਤੋਂ ਵੱਧ ਭੈਣਾਂ ਪਹੁੰਚੋ ਇੱਥੇ ਸੇਵਾ ਕਰਨ। ਤੇ ਜਿਹੜੇ ਮੇਰੇ ਵੀਰ ਆਉਂਦੇ, ਵਾਹਿਗੁਰੂ ਜੀ ਜ਼ਰੂਰ ਲਿਖਿਓ। ਇੱਥੇ ਪਹੁੰਚੋ ਸੇਵਾ ਦੇ ਵਿੱਚ, ਰੋਟੀ ਪ੍ਰਸ਼ਾਦੇ ਚੱਲੀ ਜਾਂਦੇ ਆ। ਸੰਗਤ ਵੱਧ ਤੋਂ ਵੱਧ ਆਓ ਪਿੰਡੋਂ। ਤਲਵੰਡੀ ਸਾਬੋ ਲੰਗਰਾਂ ਦੀ ਸੇਵਾ ਚੱਲ ਰਹੀ ਆ। ਹੈਪੀ ਹੋਣੀ, ਬੱਬੂ ਹੋਣੀ, ਇਹਨਾਂ ਦਾ ਹੀ ਪੂਰਾ ਜੋਰ ਲੱਗਾ। ਇਹ ਬਾਈ ਹੁਣੀ ਸੇਵਾ ਕਰਦੇ ਆ ਪੱਕੀ, ਆਟਾ ਗੁੰਨਦੇ ਹੁੰਦੇ, ਇਹ ਆ ਜਾਂਦੇ ਪਹਿਲਾਂ ਹੀ। ਹਾਂ ਵੀ ਤਿਆਰੀ ਆ ਬਾਬਾ? ਬਸ ਠੀਕ ਆ, ਤਿਆਰੀ ਆ। ਹੈਪੀ ਹੋਣੀ ਕਹਿੰਦੇ ਆਲੂ ਵਾਲੇ ਪਰੌਠੇ, ਠੀਕ ਆ ਠੀਕ ਆ, ਆਲੂ ਵਾਲੇ ਪਰੌਠੇ ਵੀ ਪਹੁੰਚੋ ਸੰਗਤ ਜੀ, ਪਾ ਕੇ ਆਵੇ ਇਹਨਾਂ ਧਨੀਆ ਧੁਨੀਆ ਪਾ ਵਾ ਪੂਰੇ ਵਧੀਆ ਬਣਾਏ। ਚਾਰ ਬਾਈ ਜੁੜ ਗਏ ਆਪਣੇ, ਦਿਖਾਉਣਾ ਤੁਹਾਨੂੰ ਸਾਰੇ ਲੰਗਰ ਦਾ ਹਾਲ ਤੇ ਜੁੜੇ ਰਹੋ ਮੇਰਾ ਵੀਰ। ਵੱਧ ਤੋਂ ਵੱਧ ਵਾਹਿਗੁਰੂ ਲਿਖੋ ਤੇ ਜਿਹਨੇ ਵੀਰ ਨੇ ਆਉਣਾ ਤੇ ਪਹੁੰਚੋ। ਸਾਰੇ ਰਲ ਮਿਲ ਕੇ ਯਾਰ ਪਿਆਰ ਨਾਲ ਸੇਵਾ ਕਰਦੇ ਆ ਪਿੰਡ ਦੇ, ਵਧੀਆ ਚੱਲ ਇਕੱਠੇ ਹੋ ਜਾਂਦੇ ਆ ਲੋਕ, ਸੇਵਾ ਮਿਲ ਜਾਂਦੀ ਆ, ਕਰੀ ਜਾਂਦੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ। ਆਪਾਂ ਇਹਨਾਂ ਨੂੰ ਦਿਖਾ ਰਹੇ ਆ, ਹੋਰ ਵੀ ਦਿਖਾਉਣੇ ਤੁਹਾਨੂੰ, ਸੇਵਾਦਾਰ ਸੇਵਾ ਕਰਦੇ ਆ, ਲੰਗਰ 'ਚ ਵੀ ਲੈ ਜਾਂਦੇ ਆ ਤੁਹਾਨੂੰ।
ਵਾਹਿਗੁਰੂ ਵਾਹਿਗੁਰੂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ, ਪਿੰਡ ਵਾਲੇ ਵੀਰ ਆਪਣੇ ਜਿਹੜੇ ਪਹੁੰਚ ਰਹੇ ਇੱਥੇ। ਫਿਲਹਾਲ ਪਕੌੜਿਆਂ ਦਾ ਚੱਲੀ ਜਾਂਦਾ langar, ਉਧਰ ਪਏ ਆ ਬਾਈ ਹੁਣੀ, ਇਹ ਵੀ ਸੇਵਾਦਾਰ ਸੇਵਾ ਕਰਦੇ ਹੁੰਦੇ ਆ ਗੰਢਿਆਂ ਗੁੰਢਿਆਂ ਦੀ। ਆ ਗਏ ਆ ਗਏ ਆ ਗਏ। ਆ ਬਾਈ ਵੀ ਉਹਦੇ ਦਾ ਸੇਵਾ ਕਰੀ ਜਾਂਦੇ, ਪਾਣੀ ਦੀ ਸੇਵਾ ਕਰੀ ਜਾਂਦਾ। ਠੀਕ ਆ। ਆ ਬਾਈ ਹੁਣਾਂ ਨੇ ਗੰਢੇ ਛਿੱਲੇ ਆ, ਇਹ ਆਪਦੀ ਮਹਿਫਲ ਲਾਈ ਬੈਠੇ ਸਾਡੇ, ਗੰਢੇ ਗੁੰਢੇ ਦੀ ਸੇਵਾ ਕੀਤੀ ਇਹਨਾਂ ਨੇ। ਇਹਨਾਂ ਦੀ ਗੰਢਿਆਂ ਤੇ ਡਿਊਟੀ ਆ। ਚੱਲ ਤੇ ਗੰਢੇ ਬਾਈ, ਇਹ ਗੰਢਿਆਂ ਤੇ ਡਿਊਟੀ ਹੈ ਇਹਨਾਂ ਦੀ, ਇਹ ਗੰਢੇ ਛਿੱਲਦੇ ਫਨ ਤਰ ਗਿਆ। ਆਹ ਇਹ ਵੀ ਲੱਗੇ ਹੋਏ ਕੱਲ ਦੇ, ਕੁਛ ਟਾਈਮ ਲਈ ਰੈਸਟ ਕਰਦੇ ਆ ਬਾਈ ਹੁਣ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ, ਸਾਰੇ ਬਾਈ ਸੇਵਾ ਕਰਦੇ ਆ। ਆਹ ਸਾਨੂੰ ਦੂਜੇ ਪਾਸੇ ਦਿਖਾਉਣੇ ਹਾਲ ਚੱਲੀ ਜਾਂਦਾ। ਉਹ ਗੱਦੇ ਗੁੱਦੇ ਵਿਛ ਗਿਆ, ਸੰਗਤ ਵਾਸਤੇ ਆਉਣ ਲਈ ਪ੍ਰਬੰਧ ਕੀਤੇ ਪਏ ਆ। ਦਿਖਾਉਣੇ ਆ ਤੁਹਾਨੂੰ, ਗੱਦੇ ਵਿਛੇ ਪਏ ਆ ਤੇ ਟਰੈਕਟਰ ਟੂਟਰ ਆ ਗਿਆ। ਅੱਜ ਬੱਸਾਂ ਆਉਣਗੀਆਂ। ਤੇ ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਬਾਈ। ਵਿਸਾਖੀ ਤੇ ਪਹੁੰਚੋ ਗੁਰੂ ਘਰ, ਖੁਸ਼ੀਆਂ ਪ੍ਰਾਪਤ ਕਰੋ। ਪਿੰਡ ਦੇ ਆਪਣੇ ਨਿਹਾਲ ਸਿੰਘ ਵਾਲੇ ਹਲਕੇ ਦੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਵੀ ਪਹੁੰਚੋ, ਗੱਦੇ ਗੁੱਦੇ ਲਾ ਦਿੱਤੇ ਤੁਹਾਡੇ ਵਾਸਤੇ, ਗੱਦੇ ਲੱਗੇ ਹੋਏ ਆ, ਪੂਰਾ ਵਧੀਆ ਪ੍ਰਬੰਧ ਆ, ਪੱਖੇ ਚੱਲਦੇ ਆ, ਲਾਈਟ ਦਾ ਪ੍ਰਬੰਧ ਹੈ। ਤੇ ਬੈਠਿਆ ਕੈਪਟਨ ਸਾਹਿਬ ਵੀ, ਇਹਨਾਂ ਦਾ ਵੀ ਯੋਗਦਾਨ ਪੂਰਾ। ਹਿਸਾਬ ਕਿਤਾਬ ਕਰੀ ਜਾਂਦੇ ਆ ਜੀ ਫਿਰ। ਹਾਂ, ਆ ਬੈਠੇ ਆਪਣੇ ਸੱਜਣ ਪਿੰਡ ਦੇ ਹੋਰ ਪਿਆਰੇ, ਗੱਲਾਂ ਬਾਤਾਂ ਕਰਦੇ ਆ। ਬਾਬਾ ਹੀ ਪਹੁੰਚਿਆ, ਹੋਰ ਵੀ ਆਪਣੇ ਟਰੈਕਟਰ ਟਰਾਲੀਆਂ ਆ ਕੇ ਤੁਹਾਨੂੰ langar ਦਿਖਾਉਣੇ ਆ। ਜਾਓ ਵੀਰੇ, langar ਚੱਲੀ ਜਾਂਦਾ, langar ਦੀ ਸੇਵਾ ਕਰਦੀ ਹੈ ਸੰਗਤ। ਬਾਈ ਹੁਣੀ ਵੀ ਉਹਦੇ ਤੋਂ ਸੇਵਾ ਕਰੀ ਜਾਂਦੇ ਆ। ਵਿਸਾਖੀ ਦੇ ਮੇਲੇ ਤੇ ਪਹੁੰਚੋ, ਤਿਉਹਾਰ ਆਪਣਾ ਵਿਸਾਖੀ, ਦਰਸ਼ਨ ਕਰਾਉਣੇ ਤੁਹਾਨੂੰ ਅੰਦਰ ਗੁਰੂ ਮਹਾਰਾਜ ਦੇ ਵੀ ਦਰਸ਼ਨ ਕਰਾ ਦਈਏ। ਇੱਥੇ ਆਪਣੇ ਅਖੰਡ ਪਾਠ ਪ੍ਰਕਾਸ਼ ਹੁੰਦੇ ਆ, ਕੱਲ ਨੂੰ ਭੋਗ ਪਾਏ ਜਾਣਗੇ। ਤੇ ਬੈਠਿਆ ਗ੍ਰੰਥੀ ਸਾਹਿਬ ਵੀ, ਪ੍ਰਧਾਨ ਬਾਬਾ, ਇਹਦੀ ਪੱਕੀ ਸੇਵਾ ਹੁੰਦੀ ਆ। ਤੇ ਗੁਰੂ ਸਾਹਿਬ ਦੇ ਦਰਸ਼ਨ ਕਰੋ, ਪਾਠ ਚੱਲੀ ਜਾਂਦੇ ਆ, ਪਹੁੰਚੋ। ਵਾਹਿਗੁਰੂ ਵਾਹਿਗੁਰੂ। ਤੇ ਉਧਰ langar ਚੱਲਦਾ ਮੇਰਾ ਵੀਰ, ਦਿਖਾਵਾਂਗੇ ਤੁਹਾਨੂੰ ਮੇਲਾ ਵੀ, ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਤੇ ਫਿਲਹਾਲ ਆਪਾਂ langar ਦੇ ਵਿੱਚ ਆ। ਹੋਰ ਟਰੈਕਟਰ ਟਰਾਲੀਆਂ ਹੋਵੇ, ਰਾਸ਼ਨ ਬਹੁਤ ਆਈ ਜਾਂਦੇ, ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ। ਹਾਂਜੀ ਹਾਂਜੀ ਹਾਂਜੀ, ਚੱਲੀ ਜਾਂਦੀ ਹੈ। ਚੱਲ ਪਏ ਪ੍ਰਸ਼ਾਦੇ, ਚੱਲ ਪਏ ਬਸ ਠੀਕ ਹੈ। ਇਹਨਾਂ ਦਾ ਪੂਰਾ ਯੋਗਦਾਨ, ਸੇਵਾ ਫੁੱਲ ਕਰਦੇ ਆ ਬਜ਼ੁਰਗ ਸਾਡੇ। ਤੇ langar ਚੱਲ ਰਿਹਾ ਬਾਈ, langar ਦਾ ਦ੍ਰਿਸ਼ ਦਿਖਾਉਣਾ ਤੁਹਾਨੂੰ, ਸੇਵਾ ਚੱਲੀ ਜਾਂਦੀ ਹੈ।
langar ਚੱਲ ਪਿਆ। ਕੀ ਹਾਲ ਆ ਬਾਈ? ਹੋਰ ਜੀ? ਤੇ ਸਾਡੇ ਪਿੰਡ ਦੇ ਸੇਵਾਦਾਰ ਪੱਕੀ ਸੇਵਾ ਕਰਦੇ ਆ। ਸੰਗਤ ਦਾ langar ਛਕੀ ਜਾਂਦੇ ਖਾਲਸੇ। ਵਾਹਿਗੁਰੂ। ਬਾਬਾ ਜੀ, ਸਤਿ ਸ਼੍ਰੀ ਅਕਾਲ। ਫਤਿਹ ਜੀ, ਫਤਿਹ ਫਤਿਹ ਫਤਿਹ। ਕਾਇਮ ਹੋ ਜੀ? ਵਧੀਆ ਜੀ, ਵਧੀਆ ਵਧੀਆ। ਚਲੋ ਚਲੋ ਚਲੋ। ਆ ਆਪਣੇ ਸੇਵਾਦਾਰ ਸੇਵਾ ਕਰਦੇ ਇੱਥੇ ਬੈਠੇ ਵਿਚਾਰੇ। ਇਹ ਇਹ ਸੇਵਾਦਾਰ ਆ ਸਾਡੇ।
ਰਾਤ ਦੇ ਅੰਦਰ ਮੱਤੇ ਉਧਰ ਉਧਰ ਮੇਰੇ ਨਹੀਂ।
ਹਾਂਜੀ ਹਾਂਜੀ, ਤੁਸੀਂ ਸੇਵਾਦਾਰ ਨਹੀਂ? ਓਕੇ, ਠੀਕ ਹੈ। ਕਈ ਬੰਦੇ ਸੰਗਦੇ ਹੁੰਦੇ ਆ, ਅਗਲਾ ਕਹਿੰਦਾ ਨਹੀਂ ਆਉਣਾ ਵੀਡੀਓ 'ਚ ਨਾ ਆਪਾਂ। ਸੋ ਵੀਰ ਮੇਰੇ,
ਮਾਮਾ ਕੱਢ ਕੇ ਤੂੜੀ ਵਾਲੇ ਅੰਦਰ ਚਲੇ।
ਲਾਈਵ ਗੱਲ ਆ। ਸੋ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸੰਗਤ ਪਹੁੰਚੋ Dhurkot ਰਣਸੀਂਹ ਦੀ। ਵੱਧ ਤੋਂ ਵੱਧ ਸੇਵਾਦਾਰਾਂ ਦੀ ਲੋੜ, ਅੱਜ ਇਕੱਠ ਬਹੁਤ ਜ਼ਿਆਦਾ ਹੋ ਜਾਣਾ ਤੇ ਪਹੁੰਚੋ। ਵਾਹਿਗੁਰੂ ਲਿਖਿਓ ਤੇ ਸ਼ੇਅਰ ਕਰਿਓ ਜਿਹੜੀ ਵੀ ਸੰਗਤ ਪਹੁੰਚਦੀ ਆਪਣੇ ਪਿੰਡ ਦੀ। ਤੇ ਆਪਾਂ ਟਰਾਲੇ ਵੀ ਦਿਖਾਉਣੇ, ਆਪਣੇ ਟਰਾਲਿਆਂ 'ਚ ਬੈਠੇ ਨੌਜਵਾਨ ਤਿਆਰ ਤੁਰ ਹੋਏ ਨੇ ਸੇਵਾਦਾਰ। ਕੋਈ ਕਿੱਧਰ ਲੱਗਾ ਸੇਵਾ, ਕੋਈ ਕਿੱਧਰ ਕਰੀ ਜਾਂਦੇ ਆ। ਧੰਨਵਾਦ ਬਈ ਸਾਰਿਆਂ ਦਾ ਲਾਈਵ 'ਚ ਜੁੜਨ ਲਈ। ਤੇ ਅੱਗੇ ਤੁਹਾਨੂੰ ਮੇਲਾ ਦਿਖਾਉਂਦੇ ਰਵਾਂਗੇ, ਮੇਲੇ ਦੀ ਵੀਡੀਓ ਕੋਸ਼ਿਸ਼ ਕਰਾਂਗੇ ਆਪਾਂ ਦਿਖਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।